ਜਿਹੜਾ ਹੈਗਾ ਗਰਮੀਆਂ ਦਾ ਸੀਜ਼ਨ ਆ ਤੇ ਗਰਮੀਆਂ ਦੇ ਸੀਜ਼ਨ ਵਿੱਚ ਸਭ ਤੋਂ ਵੱਧ ਜਿਹੜਾ ਹੈਗਾ ਆਪਣੇ ਜਾਨਵਰਾਂ ਨੂੰ ਕੈਲਸ਼ੀਅਮ ਦੀ ਘਾਟ ਪੈਂਦੀ ਹੈ, ਕੈਲਸ਼ੀਅਮ ਦੀ ਲੋੜ ਪੈਂਦੀ ਹੈ। ਆਪਾਂ ਆਮ ਹੀ ਬਾਜ਼ਾਰਾਂ ਤੋਂ ਲੈ ਕੇ ਕੈਲਸ਼ੀਅਮ ਜਾਨਵਰਾਂ ਨੂੰ ਦੇਈ ਜਾਂਦੇ ਆ ਬਹੁਤ ਮਹਿੰਗੇ ਰੇਟਾਂ ਤੇ ਜਾਂ ਬਹੁਤ ਘਟੀਆ ਕੁਆਲਿਟੀ ਦੀ ਵੀ ਕੈਲਸ਼ੀਅਮ ਵਿੱਚ ਤਿਆਰ ਕਰ ਕਰਕੇ ਉਨੇ ਰੇਟ ਤੇ ਵੇਚੀ ਜਾਂਦੇ ਆ। ਉਹਦੀ ਖਾਤਰ ਅੱਜ ਆਪਾਂ ਤੁਹਾਨੂੰ ਘਰੇ ਕੈਲਸ਼ੀਅਮ ਕਿੱਦਾਂ ਤਿਆਰ ਕਰ ਸਕਦੇ ਹੋ, ਉਹ ਦੇਸੀ ਨੁਸਖੇ ਤੇ ਆਪਾਂ ਗੱਲਬਾਤ ਕਰਨ ਲਈ ਵੀਡੀਓ ਬਣਾ ਰਹੇ ਹਾਂ। ਨੁਸਖਾ ਕੀ ਆ, ਕਿੱਦਾਂ ਕੈਲਸ਼ੀਅਮ ਬਣਨੀ ਆ, ਉਹ ਚੀਜ਼ ਤੁਸੀਂ ਨੋਟ ਕਰ ਲਓ। ਪੰਜ ਲੀਟਰ ਪੰਜ ਕਿਲੋ ਤੁਸੀਂ ਕਲੀ ਲੈ ਲੈਣੀ ਆ ਤੇ ਉਹਨੂੰ ਅੱਠ ਲੀਟਰ ਪਾਣੀ ਦੇ ਵਿੱਚ ਜਿਹੜਾ ਹੈਗਾ ਭਿਉਂ ਦਿਓ। ਭਿਉਂ ਕੇ ਉਹਨੂੰ ਡੰਡੇ ਨਾਲ ਹਿਲਾਉਂਦੇ ਰਹੋ, ਘੋਲ ਦਿਓ ਚੰਗੀ ਤਰ੍ਹਾਂ। ਜਦੋਂ ਉਹ ਘੁਲ ਜੇ, ਇਹ ਤੋਂ ਬਾਅਦ ਉਹਦੇ ਵਿੱਚ ਤੁਸੀਂ ਚੌਵੀ ਲੀਟਰ ਪਾਣੀ ਜਿਹੜਾ ਹੈਗਾ ਤਿੰਨ ਘੰਟਿਆਂ ਬਾਅਦ ਹੋਰ ਪਾ ਦਿਓ ਤੇ ਉਹਨੂੰ ਸਵੇਰੇ ਸ਼ਾਮ ਡੰਡੇ ਵਿੱਚ ਪਾ ਕੇ ਕਿਸੇ ਡਰੰਮ ਦੇ ਹਿਲਾਉਂਦੇ ਰਹੋ। ਜਿੰਨਾ ਚਿਰ ਤਿੰਨ ਦਿਨ ਲਗਾਤਾਰ ਹਿਲਾ ਕੇ ਚੌਥੇ ਦਿਨ ਜਦੋਂ ਉਹਦੇ ਉੱਤੇ ਪਾਪੜੀ ਜੀ ਬਣ ਗਈ ਪਾਣੀ ਤੇ, ਤਾਂ ਉਹਨੂੰ ਕਿਸੇ ਚੰਗੇ ਡਰੰਮ 'ਚ ਪਾ ਕੇ ਰੱਖ ਲਓ ਜਿਹਦੇ ਉੱਤੇ ਢੱਕਣ ਲੱਗਦਾ ਹੋਵੇ, ਢਕਿਆ ਹੋਇਆ ਹੋਵੇ। ਸੌ ਐਮ ਐਲ ਦੇ ਹਿਸਾਬ ਨਾਲ ਜਾਨਵਰ ਨੂੰ ਡੋਜ਼ ਤੁਸੀਂ ਦੇਈ ਚੱਲਿਓ ਤੇ ਤੁਹਾਡੇ ਜਾਨਵਰ ਨੂੰ ਕਦੇ ਵੀ ਕੈਲਸ਼ੀਅਮ ਦੀ ਘਾਟ ਨਾਲ ਕੋਈ ਨੁਕਸ ਨਹੀਂ ਪੈਂਦਾ। ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਓ। ਆਪਣਾ ਪਹਿਲਾਂ ਵਾਲਾ ਜਿਹੜਾ ਪੇਜ ਸੀਗਾ ਉਹ ਬੰਦ ਹੋ ਗਿਆ। ਧੰਨਵਾਦ।